ਤੁਸੀਂ faridkot ਦੀ ਬਾਈ ਗੱਲ ਕੀਤੀ, ਕਿਉਂਕਿ ਖਡੂਰ ਸਾਹਿਬ ਦੇ ਨਾਲ ਲੱਗਦਾ ਹੀ ਹਲਕਾ ਹੈਗਾ। ਕਰਮਜੀਤ ਅਨਮੋਲ ਦੇ ਨਾਮ ਦਾ ਜਦੋਂ ਐਲਾਨ ਹੋਇਆ ਤਾਂ ਇੱਕ ਪਾਸੜ ਜਿੱਤ ਦੀਆਂ ਗੱਲਾਂ ਸ਼ੁਰੂ ਹੋ ਗਈਆਂ ਕਿ ਲੀਡ ਹੈ, ਕੋਈ ਕਹਿ ਰਿਹਾ ਸੀ ਲੱਖ ਦੀ ਲੀਡ, ਕੋਈ ਕਹਿ ਰਿਹਾ ਸੀ 2 ਲੱਖ ਦੀ ਲੀਡ। ਜਦੋਂ ਹੀ Sarabjit singh khalsa ਉਹਦੇ ਨਾਮ ਦੀ ਇੱਕ ਲਹਿਰ ਬਣੀ ਤਾਂ ਮੁਕਾਬਲਾ ਇੱਥੋਂ ਵੀ ਹਿੱਲ ਗਿਆ। ਕਿਵੇਂ ਦੇਖਦੇ ਹੋ ਕਿ ਬੀਬੀ ਸਾਹੋਕੇ ਵੀ ਮੈਦਾਨ ਦੇ ਵਿੱਚ ਨੇ, ਇੱਥੋਂ ਵੀ ਵੱਡੇ ਚਿਹਰੇ ਨੇ, ਪਰ ਮੇਨ ਮੁਕਾਬਲਾ ਕਰਮਜੀਤ ਅਨਮੋਲ ਤੇ ਸਰਬਜੀਤ ਦਾ ਮੰਨਿਆ ਜਾ ਰਿਹਾ ਹੈਗਾ?
ਮੈਨੂੰ ਇਹ ਲੱਗਦਾ ਕਿ ਮੁਕਾਬਲਾ ਚਾਹੇ ਕਰਮਜੀਤ ਅਨਮੋਲ ਤੇ ਸਰਬਜੀਤ ਚ ਆ, ਪਰ ਜਿੱਤ ਹਾਰ ਦੀ ਭੂਮਿਕਾ ਹੰਸਰਾਜ ਹੰਸ ਨਿਭਾ ਰਿਹਾ ਇੱਥੇ। ਇਹ ਸੋਚਣਾ ਪੈਣਾ ਪੰਜਾਬ ਦੇ ਕਿਸਾਨਾਂ ਨੂੰ ਵੀ, ਕਿਸਾਨ ਜਥੇਬੰਦੀਆਂ ਨੂੰ ਵੀ ਕਿ ਤੁਸੀਂ ਭਾਜਪਾ ਦੇ ਖਿਲਾਫ ਕੰਮ ਕਰ ਰਹੇ ਸੀ ਕਿ ਭਾਜਪਾ ਦਾ ਵੋਟ ਬੈਂਕ ਵਧਾਉਣ ਲਈ ਕੰਮ ਕਰ ਰਹੇ ਸੀ?
ਜੀ।
ਜ਼ਿਆਦਾਤਰ ਲਗਾਤਾਰ ਘਿਰਾਓ ਨੇ ਮਤਲਬ ਭਾਜਪਾ ਨੂੰ ਉੱਭਰਨ ਦਾ ਮੌਕਾ ਦਿੱਤਾ।
ਜੀ।
ਭਾਜਪਾ ਨੇ ਇਸ ਆਪਣੇ ਖਿਲਾਫ ਉੱਠੇ ਵਿਰੋਧ ਨੂੰ ਆਪਣੇ ਹੱਕ 'ਚ ਭੁਗਤਾ ਲਿਆ ਔਰ ਉਹਦਾ ਅਸਰ ਤੁਹਾਨੂੰ faridkot 'ਚ ਨਤੀਜਿਆਂ 'ਚ ਦਿਖੂਗਾ।
ਬਿਲਕੁਲ।
faridkot ਹਲਕਾ ਕਰਮਜੀਤ ਅਨਮੋਲ ਦੀ ਉਮੀਦਵਾਰੀ ਤੈਅ ਹੋਣ ਦੇ ਨਾਲ ਹੀ ਤੈਅ ਹੋ ਗਿਆ ਕਿ ਬਾਈ ਜੀ ਲੈ ਗਿਆ।
ਬਿਲਕੁਲ ਠੀਕ।
ਔਰ ਇਹ ਅਕਸਰ ਮੈਂ ਹੁੰਦਾ ਦੇਖਿਆ ਕਿ ਜਿਹਦੇ ਹੱਕ ਦੇ ਵਿੱਚ ਕਾਗਜ਼ ਭਰਨ ਤੋਂ ਪਹਿਲਾਂ ਹੀ, ਦੂਜੀਆਂ ਪਾਰਟੀਆਂ ਦੇ ਉਮੀਦਵਾਰ ਆਉਣ ਤੋਂ ਪਹਿਲਾਂ ਹੀ ਇਹ ਚਰਚਾ ਚੱਲ ਪਵੇ, ਅਖੀਰ 'ਚ ਜਾ ਕੇ ਪੇਚ ਫਸਦਾ, ਤੇ ਇੱਥੇ ਫਸਿਆ।
ਪੇਚ ਫਸਦਾ, ਬਿਲਕੁਲ। ਜੀ।
ਕਰਮਜੀਤ ਅਨਮੋਲ ਦੇ ਆਲੇ ਦੁਆਲੇ ਲਗਾਤਾਰ ਕਲਾਕਾਰ ਜਾ ਰਹੇ ਸੀ। ਕਰਮਜੀਤ ਅਨਮੋਲ ਸਾਊ ਪਰਿਵਾਰ ਚੋਂ ਹੈ, ਸਧਾਰਨ ਪਰਿਵਾਰ ਚੋਂ ਹੈ, ਧਰਾਤਲ ਤੋਂ ਉੱਠਿਆ, ਅੱਜ ਕੱਲ੍ਹ ਚਾਹੇ ਚੰਗਾ ਰਸੂਖਦਾਰ ਹੈ, ਕਰੋੜਪਤੀ, 10 ਕਰੋੜ ਤੋਂ ਉੱਪਰ ਦੀ ਜਾਇਦਾਦ ਦਾ ਮਾਲਕ ਹੈ। ਪੰਜਾਬ ਦੇ ਸਭ ਤੋਂ ਵੱਧ ਅਮੀਰ 22 ਉਮੀਦਵਾਰਾਂ ਦੇ ਵਿੱਚ ਕਰਮਜੀਤ ਅਨਮੋਲ ਵੀ ਹੈ। ਨੰਬਰ 1 ਤੇ ਬੀਬੀ ਹਰਸਿਮਰਤ ਕੌਰ ਬਾਦਲ ਹੈ, 198 ਕਰੋੜ ਦੀ ਜਾਇਦਾਦ ਦੀ ਮਾਲਕ ਹੈ।
ਜੀ।
ਦੂਏ ਨੰਬਰ ਤੇ ਪਰਨੀਤ ਕੌਰ ਹੈ, 55 ਕਰੋੜ ਤੋਂ ਵੱਧ ਦੀ ਜਾਇਦਾਦ ਦੀ ਮਾਲਕ ਹੈ। ਤੀਜੇ ਨੰਬਰ ਤੇ ਉੱਤੇ ਸੁਖਪਾਲ ਖਹਿਰਾ 50 ਕਰੋੜ ਦੀ ਜਾਇਦਾਦ ਦਾ ਮਾਲਕ ਹੈ। ਇਸ ਕਤਾਰ ਦੇ ਵਿੱਚ 22 ਉਮੀਦਵਾਰ ਨੇ ਜਿਹੜੇ 10 ਕਰੋੜ ਤੋਂ ਉੱਪਰ ਨੇ ਤੇ ਉਹਨਾਂ 'ਚ ਕਰਮਜੀਤ ਅਨਮੋਲ ਵੀ ਮੇਰਾ ਖਿਆਲ 16-17 ਕਰੋੜ ਦੇ ਨੇੜੇ ਤੇੜੇ ਖੜਦਾ
ਜੀ।
ਹਾਂ, ਪਰ ਭਗਵੰਤ ਮਾਨ ਦਾ ਲੰਗੋਟੀਆ ਯਾਰ, ਬਚਪਨ ਦਾ ਆੜੀ, ਕਲਾਕਾਰੀ ਖੇਤਰ 'ਚੋਂ ਚੰਗਾ ਪਹਿਚਾਣ, ਪੇਂਡੂ ਪਿਛੋਕੜ ਵਾਲਾ, ਇਹ ਸਾਰੀਆਂ ਚੀਜ਼ਾਂ ਉਸ ਨੂੰ ਲੋਕਾਂ ਨਾਲ ਜੋੜ ਰਹੀਆਂ ਸੀ ਤੇ ਉਹ ਤੋਂ ਬਾਅਦ ਇਸ ਦੇ ਮੁਕਾਬਲੇ ਜਦੋਂ ਬੀਬੀ ਸਾਹੋਕੇ ਨੂੰ ਉਤਾਰਿਆ ਕਾਂਗਰਸ ਨੇ, ਲੋਕਾਂ ਨੂੰ ਲੱਗਿਆ ਕਿ ਲੈ ਵੀ ਇਹ ਤਾਂ ਜਿਵੇਂ ਸਮਝੌਤੇ ਜੇ ਤਹਿਤ ਉਤਾਰਤਾ, ਜਿਵੇਂ ਜੀਤਮਿੰਦਰ ਨੂੰ ਲੈ ਕੇ ਚਰਚਾ ਤੁਰੀ ਨਾ ਬਠਿੰਡੇ 'ਚ, ਉਵੇਂ ਇੱਥੇ ਵੀ ਚਰਚਾ ਤੁਰੀ ਹੈ ਨਾ।
ਜੀ। ਸਮਝੌਤੇ ਤਹਿਤ ਜੀ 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 ਉਸੇ ਤਰੀਕੇ faridkot ਜੀ।
ਤੇ ਇਸੇ ਤਰ੍ਹਾਂ ਮਤਲਬ ਕਿ ਜਦੋਂ ਰਾਜਵਿੰਦਰ ਸਿੰਘ ਹੋਰਾਂ ਨੂੰ ਅਕਾਲੀ ਦਲ ਨੇ ਉਤਾਰਿਆ ਤਾਂ ਲੋਕਾਂ ਨੇ ਆਪ ਹੀ ਤੈਅ ਕਰ ਲਿਆ ਕਿ ਬਈ ਤਾਂ ਮੁਕਾਬਲੇ 'ਚ ਨਹੀਂ, ਜਦੋਂ ਕਿ ਅਕਾਲੀ ਦਲ ਇੱਕੋ ਇੱਕ ਅਜਿਹਾ ਦਲ ਹੈ ਕਰਨ ਜਿਹਦੇ ਕੋਲ ਹਰ ਹਲਕੇ ਦੇ ਵਿੱਚ ਇੱਕ ਪੱਕੀ ਵੋਟ ਹੈ।
ਪੱਕੀ ਵੋਟ ਹੈ, ਬਿਲਕੁਲ ਸਹੀ। ਕਾਡਰ ਹੈ ਉਹਨਾਂ ਦਾ ਕੋਲ।
ਔਰ ਇਸ ਵਾਰ ਉਹਨਾਂ ਦਾ ਕਾਡਰ ਵਧਣਾ ਹੈ ਪਹਿਲਾਂ ਨਾਲੋਂ। ਸੀਟ ਵੱਧਦੀ ਹੈ ਕਿ ਨਹੀਂ ਵੱਧਦੀ ਹੈ ਵੱਖਰੀ ਗੱਲ ਹੈ, ਅਕਾਲੀ ਦਲ ਦਾ ਵੋਟ ਬੈਂਕ ਇਸ ਵਾਰ ਵਧਣਾ ਹੀ ਵਧਣਾ ਬਾਈ ਜੀ, ਇਹ ਤੈਅ ਹੈ।
ਬਿਲਕੁਲ ਠੀਕ।
ਸੋ ਇਹ ਸੀਟ ਦੇ ਉੱਤੇ ਇਹ ਮੰਨ ਕੇ ਚੱਲਿਆ ਜਾਵੇ ਕਿ ਸਾਹੋਕੇ ਵੀ ਬਾਹਰ ਹੈ, ਰਾਜਵਿੰਦਰ ਵੀ ਬਾਹਰ ਹੈ ਤੇ ਹੰਸਰਾਜ ਹੰਸ ਹੈ, ਕੋਈ ਗੱਲ ਨਹੀਂ, ਉਹਨੂੰ ਲੋਕਾਂ ਨੇ ਸਵਾਦ ਨਾਲ ਲਿਆ, ਸ਼ੁਰੂਆਤੀ ਦੌਰ 'ਚ ਸਵਾਦ ਨਾਲ ਲਿਆ।
ਜੀ।
ਤੇ Sarabjit ਖਾਲਸਾ ਦੀ ਐਂਟਰੀ ਵੀ ਹੋ ਗਈ, ਕਾਗਜ਼ ਵੀ ਭਰ ਲਏ, ਪ੍ਰਚਾਰ ਵੀ ਸ਼ੁਰੂ ਹੋ ਗਿਆ, ਪਰ ਤਾਂ ਵੀ ਲੋਕ ਇਹੀ ਮੰਨ ਰਹੇ ਸੀ ਕਿ ਕਰਮਜੀਤ ਜਿੱਤਿਆ
ਜੀ।
ਵੋਟ ਪੈਣ ਤੋਂ 1 ਤਰੀਕ ਤੋਂ 6-7 ਦਿਨ ਪਹਿਲਾਂ
ਹੂੰ
ਅੰਮ੍ਰਿਤਪਾਲ ਹੋਰਾਂ ਦੀ ਲਹਿਰ 2 ਕੁ ਦਿਨ ਹੋ ਗਏ ਸੀ, ਪੂਰੀ ਜ਼ੋਰ ਫੜ ਗਈ ਸੀ।
ਹੂੰ
ਤੇ ਉਹ ਤੋਂ 2 ਕੁ ਦਿਨਾਂ ਬਾਅਦ ਸਰਬਜੀਤ ਖਾਲਸਾ ਦੀ ਚਰਚਾ ਸੋਸ਼ਲ ਮੀਡੀਆ ਤੇ, ਅਖਬਾਰਾਂ 'ਚ, ਪੰਜਾਬ ਦੇ ਉਸ faridkot ਹਲਕੇ ਦੇ ਪਿੰਡਾਂ ਦੀਆਂ ਸੱਥਾਂ 'ਚ, ਹੈ ਨਾ, ਗੁਰੂ ਘਰਾਂ 'ਚੋਂ ਨਿਕਲਦੇ ਹੋਏ, ਹੈ ਨਾ, ਬੱਸਾਂ 'ਚ ਜਾਂਦੇ ਆਉਂਦੇ ਹੋਏ ਪੂਰੀ ਤਰ੍ਹਾਂ ਤੁਰ ਪਈ।
ਸੋਸ਼ਲ ਮੀਡੀਆ ਤੇ, ਬਿਲਕੁਲ। ਹੂੰ ਹੂੰ ਬਿਲਕੁਲ ਠੀਕ।
ਤੇ ਉਸ ਚਰਚਾ ਨੇ ਅਸਰ ਕਿਹਨੂੰ ਪਾਇਆ?
ਹੂੰ ਹੂੰ
ਕਰਮਜੀਤ ਅਨਮੋਲ ਨੂੰ। ਅਗਲੇ ਕਹਿੰਦੇ ਕਿ ਸਾਹੋਕੇ ਤਾਂ ਬਾਹਰ ਆ, ਹੈਂ, ਰਾਜਵਿੰਦਰ ਸਿੰਘ ਬਾਹਰ ਆ, ਤੇ ਫਿਰ ਸਰਬਜੀਤ ਕੋਲ ਵੋਟ ਕਿਹਦੀ ਆਉਣੀ ਆ ਜਿਹੜੀ ਸ਼ੁਰੂ ਦੇ ਵਿੱਚ ਇਕੱਠੀ ਕਰ ਗਿਆ, ਦਾ ਮਤਲਬ ਕਰਮਜੀਤ ਅਨਮੋਲ।
ਹੂੰ ਜੀ, ਜੀ।
ਪਰ ਇੱਧਰ ਹੰਸਰਾਜ ਹੰਸ ਮਿੰਨਤ ਰਾਜ ਮਿੰਨਤ ਬਣ ਚੁੱਕਿਆ ਸੀ ਵਿਚਾਲੇ।
ਹੂੰ
ਉਸ ਨੇ ਪਹਿਲਾਂ ਤਰਲੇ ਕੱਢੇ, ਮਿੰਨਤਾਂ ਕੱਢੀਆਂ, ਫਿਰ ਉਹ ਇਹ ਆ ਗਿਆ ਕਿ ਮੈਂ ਤਾਂ ਤੁਹਾਡਾ ਹਨੂਮਾਨ ਬਣੂੰਗਾ ਕਿਸਾਨਾਂ ਦਾ ਦਿੱਲੀ ਜਾ ਕੇ। ਉਹ ਕਹਿੰਦੇ ਭਾਈ ਪਹਿਲਾਂ ਵੀ ਐਮਪੀਓ ਸੀ ਤੂੰ, ਜਦ ਕਿੰਨਾ ਖਾਰਾ ਨਾਰਾ ਮਾਰ ਲਿਆ ਕਿਸਾਨਾਂ ਲਈ, ਦਿੱਲੀ ਕਦ ਬੋਲਿਆ ਸੀ ਜਦ 700 ਕਿਸਾਨ ਸ਼ਹੀਦ ਹੋਏ।
ਹੂੰ ਬਿਲਕੁਲ ਠੀਕ।
ਸੋ ਇਸ ਲਈ ਕਹਿੰਦੇ ਸਾਨੂੰ ਤੇਰੀ ਸਮਝ ਆਉਂਦੀ ਆ।
ਹੂੰ ਹੂੰ
ਪਰ ਉਸ ਨੇ ਇਸ ਨੂੰ ਆਪਣੇ ਐਸੀ ਪੱਤੇ ਵਜੋਂ ਲਿਆ।
ਹੂੰ
ਉਸ ਨੇ ਪਿੰਡਾਂ ਦੇ ਵਿੱਚ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਮੇਰਾ ਵਿਰੋਧ ਨਹੀਂ, ਇਹ ਤੁਹਾਡਾ ਵਿਰੋਧ ਹੈ, ਕਿਸਾਨ ਤਾਂ ਉਹਦਾ ਵਿਰੋਧ ਕਰ ਰਹੇ ਨੇ।
ਹੂੰ
ਉਸ ਨੇ ਇਸ ਨੂੰ ਜੱਟ ਬਨਾਮ ਦਲਿਤ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਦੇ ਨਾਲ ਉਹ ਖਾਸੀ ਵੋਟ ਪਿੰਡਾਂ 'ਚ ਭਰਮਾ ਕੇ ਆਪਣੇ ਨਾਲ ਜੋੜਨ 'ਚ ਕਾਮਯਾਬ ਹੋ ਗਿਆ।
ਜੀ। ਹੂੰ
ਤੇ ਜੇ ਹੁਣ ਹੰਸਰਾਜ ਦੀ ਵੋਟ ਵੀ ਵੱਧਦੀ ਆ ਤਾਂ ਫਿਰ ਕਿਹਦੇ ਕੋਟੇ 'ਚੋਂ ਨਿਕਲਦੀ ਆ?
ਹੂੰ
ਇਹ ਫਿਕਰਮੰਦੀ ਵਾਲੀ ਗੱਲ ਸੀ।
ਇਹ ਬਹੁਤ ਵੱਡੀ ਗੱਲ। ਹੂੰ
ਇਸ ਲਈ ਬੇਸ਼ੱਕ ਅੱਜ ਵੀ ਕਰਮਜੀਤ ਅਨਮੋਲ ਮੁੱਢਲੀ ਦੌੜ 'ਚ ਹੈ, ਪਰ ਉਹਦੀ ਜਿੱਤ ਹਾਰ ਸਰਬਜੀਤ ਦੇ ਨਾਲ ਮੁਕਾਬਲੇ 'ਚ ਤੈਅ ਹੋਣੀ ਆ, ਤੇ ਪਰ ਉਹ ਜਿੱਤ ਹਾਰ ਦੋਵਾਂ ਦੇ ਵਿੱਚੋਂ ਹੰਸਰਾਜ ਨੇ ਤੈਅ ਕਰਨੀ ਆ, ਚਾਹੇ ਉਹ ਸਰਬਜੀਤ ਜਿੱਤੇ, ਚਾਹੇ ਕਰਮਜੀਤ ਅਨਮੋਲ ਜਿੱਤੇ, ਚਾਹੇ ਕਰਮਜੀਤ ਅਨਮੋਲ ਨੰਬਰ 1 ਤੇ ਆਵੇ, ਚਾਹੇ ਸਰਬਜੀਤ ਨੰਬਰ 1 ਤੇ ਆਵੇ, ਚਾਹੇ ਸਰਬਜੀਤ ਨੰਬਰ 2 ਤੇ ਆਵੇ, ਚਾਹੇ ਕਰਮਜੀਤ ਨੰਬਰ 2 ਤੇ ਆਵੇ, ਪਰ ਕਾਫੀ ਕੁਝ ਤੈਅ ਕਰਨੀ ਹੰਸਰਾਜ ਹੰਸ ਨੇ।
ਹੂੰ ਹੂੰ ਬਿਲਕੁਲ। ਚਾਹੇ ਉਹ ਕਰਮਜੀਤ ਜਿੱਤੇ। ਹੂੰ ਹੂੰ ਹੂੰ
ਪਰ ਇਹਦੇ ਵਿਚਾਲੇ ਬੀਬੀ ਸਾਹੋਕੇ ਇੱਕ ਸੁਖਾਵਾਂ ਜਿਹਾ ਸਾਹ ਲੈਂਦੀ ਨਜ਼ਰ ਆਈ ਮੈਨੂੰ।
ਹੂੰ ਹੂੰ
ਉਹ ਦੇਖ ਰਹੀ ਆ ਕਾਂਗਰਸ ਦਾ ਪੱਕਾ ਵੋਟ ਬੈਂਕ।
ਜੀ।
ਉਹ ਕਹਿੰਦੀ ਜੇ ਆਮ ਆਦਮੀ ਪਾਰਟੀ ਦਾ ਵੋਟ ਬੈਂਕ ਵੰਡਿਆ ਜਾਂਦਾ ਤੇ ਸਰਬਜੀਤ ਖਾਲਸਾ ਇੱਕ ਵੋਟ ਬੈਂਕ ਖਿੱਚਦਾ ਤੇ ਉਧਰ ਹੰਸਰਾਜ ਵੋਟ ਵਧਾ ਜਾਂਦਾ, ਤਾਂ ਕਹਿੰਦੀ ਜੀ ਮੈਨੂੰ ਆਪਣੀ ਪੱਕੀ ਵੋਟ ਪੈ ਗਈ, ਸ਼ਾਇਦ ਮੈਂ ਵੀ ਕਿਉਂਕਿ ਇੱਥੇ ਫਿਰ ਪੰਜ ਕੋਣਾ ਮੁਕਾਬਲਾ ਬਣਦਾ ਨਜ਼ਰ ਆ ਰਿਹਾ ਨਾ, ਤੇ ਪੰਜ ਜਣਿਆਂ 'ਚ 100 ਰੁਪਈਆ ਵੰਡਿਆ ਗਿਆ ਤਾਂ ਫਿਰ ਖੇਡ ਕਿਤੇ ਵੀ ਹੋ ਸਕਦੀ ਹੈ।
ਹੂੰ ਹੂੰ ਜਿੱਤ ਜਾ, ਜੀ। ਹੂੰ ਜੀ।
ਇਸ ਲਈ ਉਹ ਵੀ ਆਸ ਲਾਈ ਬੈਠੀ ਆ। ਪਰ ਮੈਂ ਇੱਥੇ ਕਰਮਜੀਤ ਅਨਮੋਲ ਤੇ ਸਰਬਜੀਤ ਦੇ ਵਿੱਚ ਮੁਕਾਬਲਾ ਦੇਖਦਾ ਔਰ ਨਤੀਜੇ ਤੈਅ ਕਰਨ ਦੀ ਭੂਮਿਕਾ ਦੇ ਵਿੱਚ ਮੈਂ ਸਾਹੋਕੇ ਤੇ ਸਰਬਜੀਤ ਨੂੰ ਉਹਨੂੰ ਹੰਸਰਾਜ ਨੂੰ ਰੱਖਦਾ।
ਹੂੰ ਹੰਸਰਾਜ ਨੂੰ ਤੁਹਾਨੂੰ ਕੀ ਲੱਗਦਾ ਕਿ ਹੰਸਰਾਜ ਜਾਂ ਬੀਬੀ ਸਾਹੋਕੇ ਆਪਦੀ ਜ਼ਮਾਨਤ ਬਚਾ ਲੈਣਗੇ?
ਮੈਨੂੰ ਲੱਗਦਾ ਹੰਸਰਾਜ ਦੀ ਜ਼ਮਾਨਤ ਬਚ ਸਕਦੀ ਹੈ, ਲੱਗਦਾ ਹੁਣ ਜਿਹੋ ਜੀ ਉਹਨੇ ਅਖੀਰਲੇ ਦਿਨਾਂ 'ਚ ਉਹਨੇ ਖੇਡ ਖੇਡੀ ਨਾ, ਧਮਕਾਉਣ ਤੇ ਵੀ, ਮਨਾਉਣ ਤੇ ਵੀ, ਡਰਾਉਣ ਤੇ ਵੀ, ਉਹ ਵੀਡੀਓਗ੍ਰਾਫੀ ਵੀ ਹੈ ਨਾ, ਉਹਨੇ ਜਿਹੜਾ ਉਹ ਦਾਅ ਖੇਡਿਆ ਨਾ, ਉਹ ਦਾਅ ਨਾਲ ਉਹ ਵੋਟ ਬੈਂਕ ਵਧਾਉਣ 'ਚ ਹੋ ਸਕਦਾ ਜ਼ਮਾਨਤ ਸ਼ਾਇਦ ਬਚ ਜਾਵੇ।
ਕਿਉਂਕਿ ਜਿਹੜਾ ਉਹਨੇ ਪੱਤਾ ਖੇਡਿਆ। ਹੂੰ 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 ਜੀ। ਹੂੰ ਸ਼ਾਇਦ ਜ਼ਮਾਨਤ ਬਚ ਜਾਏ, ਬਿਲਕੁਲ।